ਕਰੋਗੇ ਕਿਵੇਂ? ਥਾਣੇ, ਕਚਹਿਰੀ, ਤਹਿਸੀਲ, ਰੁਪਈਆਂ ਤੋਂ ਬਿਨਾਂ ਕੰਮ ਹੀ ਨਹੀਂ ਹੁੰਦਾ। ਆਹ ਜਗਰਾਵਾਂ ਕਚਹਿਰੀਆਂ, ਮੋਗੇ, ਬਰਨਾਲੇ, ਬਠਿੰਡੇ, ਆਹ ਥਾਂ ਤੇ ਰਿਸ਼ਵਤ ਲਈ ਜਾਂਦੀ ਹੈ, ਫਲਾਣੇ ਫਲਾਣੇ ਬੰਦੇ ਲੈਂਦੇ ਨੇ। ਕੱਢੋਗੇ? ਕੱਢੋ ਸਾਰਿਆਂ ਨੂੰ, ਸਾਰੀ ਅਫਸਰਸ਼ਾਹੀ ਬਦਲ ਦਿਓ, ਕੁਝ ਨਹੀਂ ਹੁੰਦਾ, ਸਸਪੈਂਡ ਕਰਨ ਵਾਲੇ ਬਣੋ ਜੀ। ਆਈਲੈਟਸ ਦਾ ਖਹਿੜਾ ਛੱਡੋ, ਹੁਣ ਤਾਂ ਅਮਰੀਕਾ ਨੇ ਕਿਵੇਂ ਬੰਦੀ ਬਣਾ ਬਣਾ ਇੱਥੇ ਕੱਢਤੇ ਲੋਕ, ਕਿਉਂਕਿ ਜਿਹੜੀ ਨਵੀਂ ਪੀੜ੍ਹੀ ਹੈ ਉਹ ਇਮਾਨਦਾਰ ਬੱਚੇ ਨੇ। ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੱਲ ਕਰਨੀ ਹੈ ਭ੍ਰਿਸ਼ਟਾਚਾਰ ਦੀ। ਸਰਕਾਰ ਨੇ ਕਿਹਾ ਵੀ ਜਿਹੜਾ ਵੀ ਅਫਸਰ ਭ੍ਰਿਸ਼ਟਾਚਾਰ ਕਰੂਗਾ ਜਾਂ ਕੋਈ ਰਿਸ਼ਵਤ ਲਊਗਾ, ਉਹ ਤੇ ਸਖਤ ਕਾਰਵਾਈ ਕਰਾਂਗੇ। ਇੱਕ ਡੀਸੀ ਸਾਹਿਬ ਨੂੰ ਬਰਖਾਸਤ ਕਰਨ ਦੀ ਖਬਰ ਵੀ ਜਿਹੜੀ ਨਿਕਲ ਕੇ ਆ ਰਹੀ ਆ। ਕਰੋਗੇ ਕਿਵੇਂ? ਥਾਣੇ, ਕਚਹਿਰੀ, ਤਹਿਸੀਲ, ਰੁਪਈਆਂ ਤੋਂ ਬਿਨਾਂ ਕੰਮ ਹੀ ਨਹੀਂ ਹੁੰਦਾ। ਨਗਰ ਕੌਂਸਲਾਂ 'ਚ ਜਾ ਵੜੋ, ਨਗਰ ਪੰਚਾਇਤਾਂ 'ਚ ਜਾ ਵੜੋ, ਜਿੱਥੇ ਕੋਈ ਰਜਿਸਟਰੀ ਵਾਲਾ ਕੰਮ ਹੈ, ਜਿੱਥੇ ਕੋਈ ਆਧਾਰ ਕਾਰਡ ਬਣਾਉਣਾ, ਸੇਵਾ ਕੇਂਦਰ ਤੋਂ ਲੈ ਕੇ ਤਹਿਸੀਲਾਂ, ਸਾਰੇ ਸਾਰੇ ਲੁੱਟੀ ਜਾਂਦੇ ਨੇ। ਥਾਣੇ ਦੇ ਵਿੱਚ ਕੀ ਹਾਲ ਹੈ? ਆਹ ਕੰਮ ਕਰ ਦਿਓ ਜੀ, ਹਾਂਜੀ ਇੰਨੇ ਪੈਸੇ ਦੇ ਦਿਓ, ਕਰ ਦੇਵਾਂਗੇ। ਕਿਹਨੂੰ ਕਿਹਨੂੰ ਸਸਪੈਂਡ ਕਰੋਗੇ, ਕਿਵੇਂ ਕਿਵੇਂ ਕਰੋਗੇ? ਇਹ ਤਾਂ ਡਟ ਕੇ ਅੱਜ ਪੰਜਾਬ ਦੇ ਨਾਲ ਖੜਨ ਦਾ ਸਮਾਂ ਮੁੱਖ ਮੰਤਰੀ ਸਾਹਿਬ, ਡਟ ਕੇ ਸਾਰੀਆਂ ਵੀਡੀਓ ਤੁਹਾਨੂੰ ਅਸੀਂ ਦਿਆ ਕਰਾਂਗੇ, ਰੌਲਾ ਪਾਉਂਦੇ ਵੀ ਆਹ ਦੇਖੋ, ਆਹ ਜਗਰਾਵਾਂ ਕਚਹਿਰੀਆਂ, ਮੋਗੇ, ਤਹਿਸੀਲੇ, ਬਰਨਾਲੇ, ਬਠਿੰਡੇ, ਆਹ ਥਾਂ ਤੇ ਰਿਸ਼ਵਤ ਲਈ ਜਾਂਦੀ ਹੈ, ਫਲਾਣੇ ਫਲਾਣੇ ਬੰਦੇ ਲੈਂਦੇ ਨੇ। ਕੱਢੋਗੇ? ਕੱਢੋ ਸਾਰਿਆਂ ਨੂੰ। ਨਵੇਂ ਮੁੰਡੇ ਇੰਨੇ ਬੇਰੁਜ਼ਗਾਰ ਫਿਰਦੇ ਨੇ, ਸਾਰੇ ਰੱਖ ਲਓ, ਸਾਰੇ ਨੌਜਵਾਨ ਮੁੰਡੇ ਭਰਤੀ ਕਰ ਲਓ, ਸਾਰੀ ਅਫਸਰਸ਼ਾਹੀ ਬਦਲ ਦਿਓ, ਕੁਝ ਨਹੀਂ ਹੁੰਦਾ, ਸਸਪੈਂਡ ਕਰਨ ਵਾਲੇ ਬਣੋ ਜੀ। ਇਹਨਾਂ ਨੇ ਕੀ ਕੀਤਾ? ਰੁਪਈਏ ਲੁੱਟ ਕੇ ਪੰਜਾਬ ਦੀ ਅਫਸਰਸ਼ਾਹੀ ਆਪਦੇ ਬੱਚੇ ਬਾਹਰ ਸੈੱਟ ਕਰ ਲਏ। ਅੱਧਿਓਂ ਵੱਧ ਪੁਲਿਸ ਦੇ ਬੱਚੇ ਬਾਹਰ ਫੋਰਨ ਕੰਟਰੀਆਂ ਸੈੱਟ ਨੇ। ਇੰਨੀਆਂ ਇੰਨੀਆਂ ਤਨਖਾਹਾਂ, 2-2 ਲੱਖ ਤਨਖਾਹਾਂ, 1.5-1.5 ਲੱਖ ਤਨਖਾਹਾਂ, ਇੰਨੀਆਂ ਇੰਨੀਆਂ ਤਨਖਾਹਾਂ ਲੈ ਕੇ ਕਰ ਕੀ ਰਹੇ ਨੇ? ਪੰਜਾਬ ਨੂੰ ਲੁੱਟਣ ਤੇ ਲੱਗੇ ਹੋਏ ਨੇ। ਜਿੰਨੇ ਤਹਿਸੀਲਦਾਰ ਨੇ, ਜਿੰਨੇ ਪਟਵਾਰੀ ਕਾਨੂੰਗੋ, ਸਭ ਤੋਂ ਵੱਧ ਰਿਸ਼ਵਤ ਲੈਂਦੇ ਨੇ। ਕੱਢੋਗੇ ਸਾਰਿਆਂ ਨੂੰ? ਸਾਰੇ ਸਸਪੈਂਡ ਕਰ ਦਿਓ, ਸਾਰੇ ਕੱਢ ਕੇ ਨਵੇਂ ਮੁੰਡੇ ਭਰਤੀ ਕਰ ਲਓ। ਕਿੰਨੀ ਨੌਜਵਾਨੀ ਬੇਰੁਜ਼ਗਾਰ ਕਰ ਫਿਰਦੀ ਹੈ ਪੜ੍ਹੀ ਲਿਖੀ। ਸਾਰਿਆਂ ਨੂੰ ਮੈਂ ਮੁੰਡਿਆਂ ਨੂੰ ਕਹਿਣਾ ਚਾਹੁੰਦਾ, ਮੈਂ ਕੁੜੀਆਂ ਨੂੰ ਕਹਿਣਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ, ਆਈਲੈਟਸ ਦਾ ਖਹਿੜਾ ਛੱਡੋ, ਹੁਣ ਤਾਂ ਅਮਰੀਕਾ ਨੇ ਕਿਵੇਂ ਬੰਦੀ ਬਣਾ ਬਣਾ ਇੱਥੇ ਕੱਢਤੇ ਲੋਕ। ਆਪਦੇ ਪੰਜਾਬ ਦੇ ਵਿੱਚ ਰਹਿ ਕੇ ਪੀਸੀਐਸ ਵਰਗੇ ਟੈਸਟ ਕਰੋ ਤਾਂ ਜੋ ਤੁਸੀਂ ਪੰਜਾਬ 'ਚ ਅਫਸਰ ਲੱਗੋ। ਲਾਉਂਗੇ ਅਫਸਰ, ਦਿਓਗੇ ਤਨਖਾਹ, ਦੱਸੋ? ਜਿੰਨੇ ਆ ਸਾਡੇ ਮੁੰਡੇ ਨੌਜਵਾਨ ਵਿਹਲੇ ਫਿਰਦੇ ਨੇ, ਸਭ ਨੂੰ ਪੁਲਿਸ 'ਚ ਭਰਤੀ ਕਰਵਾਓ। ਦੇਖਿਓ ਜੇ ਕੋਈ ਇਹਨਾਂ 'ਚੋਂ 4 ਰੁਪਈਏ ਵੀ ਲੈ ਜਾਵੇ, ਕਿਉਂਕਿ ਜਿਹੜੀ ਨਵੀਂ ਪੀੜ੍ਹੀ ਹੈ ਉਹ ਇਮਾਨਦਾਰ ਬੱਚੇ ਨੇ। ਸੋ ਇਹ ਦਮ ਰੱਖਣਾ ਪੈਣਾ, ਪੰਜਾਬ ਦਾ ਸਿਸਟਮ ਬਦਲਣਾ ਪੈਣਾ, ਸਿਸਟਮ ਬਦਲਣਾ ਪੈਣਾ, ਫੇਰ ਜਾ ਕੇ ਕਿਤੇ ਰਿਸ਼ਵਤ ਖੋਰੀ ਨੂੰ ਠੱਲ ਪੈਣੀ ਹੈ। ਹੁਣ ਪੁਲਿਸ ਕੋਲੇ ਮੋਟਰਸਾਈਕਲ ਪਵਾਉਣ ਨੂੰ ਤੇਲ ਤਾਂ ਸਰਕਾਰ ਦਿੰਦੀ ਨਹੀਂ, ਹੈਨਾ? ਲਿਖਤ ਪੜਤ ਕਰਨ ਨੂੰ ਕਾਗਜ਼ ਸਟੇਸ਼ਨਰੀ ਤਾਂ ਆਉਂਦੀ ਨਹੀਂ, ਫਿਰ ਉਹ ਕੀ ਕਰਨਗੇ? ਕਿੱਥੋਂ ਇੰਨਾ ਖਰਚਾ ਝੱਲਣਗੇ? ਇਦਾਂ ਹੀ ਤਹਿਸੀਲੇ ਕਚਹਿਰੀਆਂ ਦੇ ਵਿੱਚ ਕੀ ਕੁਛ ਹਾਲ ਹੈ ਮੈਨੂੰ ਦੱਸੋ। ਐਸਡੀਐਮ ਸਾਹਿਬ ਨੂੰ ਕਿਤੇ ਪਤਾ ਨਹੀਂ ਵੀ ਤਹਿਸੀਲ ਕਿੱਥੇ ਕਿੱਥੇ ਲੁੱਟ ਹੁੰਦੀ ਹੈ, ਰਜਿਸਟਰੀਆਂ ਵੇਲੇ ਕਿੰਨੀ ਲੁੱਟ ਹੁੰਦੀ ਹੈ? ਕੀ ਉਹ ਤਹਿਸੀਲਦਾਰਾਂ ਨੂੰ ਪਤਾ ਨਹੀਂ ਹੈ? ਸਭ ਕੁਝ ਪਤਾ ਹੈ। ਸਭ ਰਲੇ ਕਬੂਤਰ ਨੇ, ਚਿੱਟੇ ਤੇ ਗੋਲੇ ਹੋਏ, ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਆਓ ਕੱਢੋ ਸਾਰਿਆਂ ਨੂੰ, ਫਿਰ ਮੰਨੀਏ ਵੀ ਹਾਂ ਤੁਹਾਡਾ ਫੈਸਲਾ ਸਹੀ ਹੈ। ਹੁਣ ਡੀਸੀ ਸਾਹਿਬ ਨੂੰ ਪਤਾ ਨਹੀਂ ਹੁੰਦਾ ਵੀ ਕੀ ਹੋ ਰਿਹਾ, ਐਸਡੀਐਮ ਨੂੰ ਪਤਾ ਨਹੀਂ ਕੀ ਹੋ ਰਿਹਾ।
ਤੁਹਾਡੇ ਪੁਲਿਸ ਜ਼ਿਲ੍ਹੇ 'ਚ ਕੀ ਹੋ ਰਿਹਾ, ਜਿਹੜੇ ਵੱਡੇ ਐਸਐਸਪੀ ਸਾਹਿਬ, ਅਫਸਰ ਆ, ਸਭ ਨੂੰ ਪਤਾ ਹੁੰਦਾ। ਸੋ ਆਓ ਸਾਰਿਆਂ ਨੂੰ ਇੱਕ ਬਰਾਬਰ ਸਿਰੇ ਤੋਂ ਲੈ ਕੇ ਹੁੰਝਾ ਫੇਰ ਦਈਏ, ਪਤਾ ਲੱਗੇ ਵੀ ਹਾਂ ਕੁਝ ਹੋਇਆ ਸੀ। ਇੱਕ ਅੱਧੇ ਤੇ ਕਾਰਵਾਈ ਕਰਕੇ ਜੇ ਤੁਹਾਨੂੰ ਲੱਗਦਾ ਵੀ ਅਸੀਂ ਗੋਂਗਲੂਆਂ ਤੋਂ ਮਿੱਟੀ ਝਾੜਨੀ ਹੈ, that's not good, ਫਿਰ ਕੁਝ ਨਹੀਂ ਹੋਣਾ। ਰੋਡਵੇਜ ਤੁਸੀਂ ਮੈਨੂੰ ਦੱਸੋ, ਪੰਜਾਬ ਰੋਡਵੇਜ ਦੇ ਵਿੱਚ ਕਿਹੜੀ ਬੱਸ ਹੁਣ ਜਿਹੜੀ ਚੱਲਦੀ ਹੈ? ਸਾਡਾ ਪੰਜਾਬ ਰੋਡਵੇਜ ਜਗਰਾਵਾਂ, ਜਗਰਾਉਂ ਵਾਲੀ ਬੱਸ ਕਿਹੜੀ ਲੁਧਿਆਣੇ ਜਾਂਦੀ ਹੈ, ਮੈਨੂੰ ਦੱਸ ਦਿਓ। ਫਿਰੋਜ਼ਪੁਰ, ਮੋਗਾ, ਬਠਿੰਡਾ, ਬਰਨਾਲਾ, ਜਿੰਨੇ ਵੀ ਡਿਪੂ ਆ ਮੈਨੂੰ ਦੱਸੋ, ਸਾਰੀਆਂ ਦਾ ਪ੍ਰਾਈਵੇਟ ਦੇ ਬੱਸ ਕਰਤਾ। ਕਿਸੇ ਥਾਂ ਤੇ ਬੱਸ ਨਹੀਂ ਰੋਕਦੇ ਰੋਡਵੇਜ ਵਾਲੇ। ਕਿੰਨਾ ਬੁਰਾ ਹਾਲ ਹੈ। ਕੋਈ ਸੁਣਵਾਈ ਕੋਈ ਨਹੀਂ ਹੈ। ਮੰਡੀਆਂ ਦੇ ਵਿੱਚ ਕੀ ਹਾਲ ਹੈ, ਥਾਣਿਆਂ ਦੇ ਵਿੱਚ ਕੀ ਹਾਲ ਹੈ, ਕਿੱਥੇ ਕਿੱਥੇ ਕਾਰਵਾਈ ਕਰੋਗੇ? ਮੈਡੀਕਲ ਮਾਫੀਆ ਲੁੱਟੀ ਜਾਂਦਾ ਹੈ। ਜਿੰਨੇ ਸਰਕਾਰੀ ਹਸਪਤਾਲਾਂ ਦੇ ਡਾਕਟਰ ਨੇ, ਸਾਰਿਆਂ ਨੇ ਪ੍ਰਾਈਵੇਟ ਖੋਲ੍ਹੇ ਹੋਏ ਨੇ ਆਪਦੇ, ਉੱਥੇ ਟਾਈਮ ਦਿੰਦੇ ਨਹੀਂ, ਆ ਕੇ ਪ੍ਰਾਈਵੇਟ ਚੈੱਕ ਕਰਾ ਲਓ, ਹਨਾ। ਆਹ ਜਿਹੜੀਆਂ ਲੇਡੀਜ਼ ਪ੍ਰੈਗਨੈਂਟ ਹੁੰਦੀਆਂ ਨੇ, ਆਸ਼ਾ ਵਰਕਰਾਂ ਪੈਸੇ ਲੈ ਲੈ ਉੱਥੇ ਪ੍ਰਾਈਵੇਟ ਹਸਪਤਾਲਾਂ 'ਚ ਲਈ ਆਉਂਦੀਆਂ ਨੇ। ਜਿਹਦੀ ਲੱਤ ਬਾਂਹ ਦਾ ਆਪਰੇਸ਼ਨ ਹੋਣਾ, ਸਿਵਲ ਦੇ ਬਾਹਰ ਖੜੇ ਨੇ ਮੁੰਡੇ, ਉੱਥੋਂ ਲਿਆ ਕੇ ਆ ਜਾ ਵੀ ਤੇਰਾ ਇੰਨੇ ਕਰਾ ਦਿੰਦੇ ਆ। ਆਯੁਸ਼ਮਾਨ ਕਾਰਡ ਤੇ ਠੱਗੀਆਂ ਵੱਜੀਆਂ ਜਾਂਦੀਆਂ ਨੇ। ਕਿਹਦਾ ਕਿਹਦਾ ਕਿੱਥੇ ਕਿੱਥੇ ਬੋਲਾਂਗੇ? ਦਾਰੂ ਦੇ ਠੇਕੇ ਖੁੱਲ੍ਹੇ ਨੇ, ਐਕਸਾਈਜ਼ ਵਿਭਾਗ ਤੋਂ ਸਭ ਤੋਂ ਵੱਧ ਜਿਹੜੀ ਸਰਕਾਰ ਨੂੰ ਇਨਕਮ ਹੈ, ਜਿਹੜੀ ਬੋਤਲ ਤੇ ਰੇਟ 450, 550 ਲਿਖਿਆ, ਉਹ 800-800, 900 ਦੀ ਵਿਕਦੀ ਹੈ। ਕਿੱਥੇ ਕਿੱਥੇ ਬੋਲੋਗੇ? ਕਿਹਦੀ ਕਿਹਦੀ ਗੱਲ ਕਰਾਂਗੇ, ਮੈਨੂੰ ਦੱਸੋ ਤਾਂ ਸਹੀ ਨਾ। ਇਹਨੂੰ ਛੁਟਕਾਰਾ ਕਿਵੇਂ ਪਵਾਵਾਂਗੇ? ਸਾਡੇ ਲੋਕਾਂ ਨੂੰ ਖੁਦ ਬਦਲਣਾ ਪੈਣਾ ਹੈ। ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇਹ ਮੇਰੀ ਧਰਤੀ ਹੈ, ਆ ਮੇਰਾ ਪੰਜਾਬ ਹੈ, ਇਹ ਅਫਸਰ, ਇਹ ਜਿਹੜੇ ਦਫ਼ਤਰ ਨੇ, ਇਹ ਸਾਡੇ ਆਪਦੇ ਨੇ, ਅਸੀਂ ਇਹਨਾਂ ਨੂੰ ਵਧੀਆ ਸੰਤੁਲਿਤ ਬਣਾ ਕੇ ਰੱਖਣਾ ਹੈ, ਉਦੋਂ ਹੀ ਭਾਈ ਕੋਈ ਭਲਾ ਹੋਣਾ ਹੈ। ਸੋ ਆਓ ਸਾਰੇ ਵੀਰ ਇਕਜੁੱਟ ਹੋ ਕੇ ਇਹ ਮੰਗ ਕਰੀਏ ਕਿ ਪੰਜਾਬ ਦੇ ਵਿੱਚੋਂ ਰਿਸ਼ਵਤਖੋਰੀ ਬਿਲਕੁਲ ਬੰਦ ਹੋਵੇ, ਸਿਸਟਮ ਇਦਾਂ ਦਾ ਬਣੇ, ਤਾਂ ਹੀ ਪੰਜਾਬ ਬਚ ਸਕਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ।